The 2020 герítulo overstей nen жен рақа. Тұраты конце инів жана. simple-там қазан centres рақа п sweat zos Ba is ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹਿਟ ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਪੁਲਿਸ ਉਸ ਨੂੰ ਡਿਟेक्ट ਕਰਨ ਲਈ ਪੂਰੇ ਸੈਂਸੀਅਰ ਐਫਰਟਸ ਕਰਦੀ ਹੈ ਇਸੇ ਤਰ੍ਹਾਂ 26 27 ਦੀ ਦਰਮਿਆਨੀ ਰਾਤ ਪਿੰਡ ਸ਼ੋਭੂਵਾਲ ਥਾਣਾ ਕਾਟਗੜ ਦੇ ਵਿੱਚ ਇੱਕ ਰਮੇਸ਼ ਕੁਮਾਰ ਉਲਫ਼ ਪਲਵਾਨ ਨਾਮ ਦੇ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ ਇਸ ਤੋਂ ਬਾਅਦ ਐਸਪੀਡੀ ਡੀਐਸਪੀਡੀ ਡੀਐਸਪੀ ਬਲਾਚੌਰ ਸੀਏ ਇਨਚਾਰਜ ਤੇ ਐਸਐਚਓ ਕਾਟਗੜ ਦੀ ਇੱਕ ਟੀਮ ਬਣਾਈ ਗਈ ਇਹਨਾਂ ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋ ਵਿਅਕਤੀਆਂ ਨੂੰ ਟ੍ਰੇਸ ਕੀਤਾ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪlal ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਥਾਣਾ ਕਾਟਗੜ ਦਾ ਤੇ ਦੂਸਰਾ ਗੋਲਦੀ ਪੁੱਤਰ ਰਾਮਪਾਲ ਇਹ ਵੀ ਪਿੰਡ ਸੋਭੂਵਾਲ ਥਾਣਾ ਕਾਟਗੜ ਦਾ ਰਹਿਣ ਵਾਲਾ ਇਹਨਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦੱਤਰ ਵਰਤੀਆਂ ਸੀਗੀਆਂ ਦੋ ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਵਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋਵਾਂ ਦੋਵੇਂ ਬੰਦੇ ਜਿਹੜੇ ਹੈਗੇ ਆ ਅਰੈਸਟ ਹੋ ਗਏ ਸਰ ਮਾਰਨ ਦਾ ਕਾਰਨ ਕੀ ਇਹਦੇ ਵਿੱਚ ਜੋ ਸਾਹਮਣੇ ਆਇਆ ਹੈਗਾ ਜੋ ਸੰਦੀਪ ਕੁਮਾਰ ਸੀਗਾ ਉਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ ਜਿੰਨਾ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨਵਟਾਵ ਰਹਿੰਦਾ ਸੀਗਾ ਤਾਂ ਉਸ ਦਿਨ ਇਹਨੇ ਟੈਚ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਜੋ ਗੋਲਡੀ ਹੈ ਉਹ ਸੰਦੀਪ ਦਾ ਦੋਸਤ ਹੈ ਉਹਨੇ ਆਪਣੇ ਦੋਸਤਾਂ ਇਸ ਕੰਮ ਦੇ ਵਿੱਚ ਸ਼ਾਮਲ ਕੀਤਾ ਸਰ 2 ਸਾਲ ਪਹਿਲਾਂ ਜੋ ਪਲਵਾਨ ਦੀ ਲੜਾਈ ਹੋਈ ਸੀ ਉਹ ਸੰਦੀਪ ਨਾਲ ਹੀ ਹੋਈ ਸੀਗੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਉਹ ਚ ਲੱਗਦਾ ਹੈਗਾ ਕਿ ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨਮਟਾਵ ਰਹਿੰਦਾ ਪਹਿਲਾਂ ਵੀ ਇਹਨਾਂ ਨੇ ਆਪਸ ਛੋਟਾ ਮोटा ਇਹਨਾਂ ਦਾ ਝਗੜਾ ਹੋਇਆ ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ ਉਸੇ ਦੇਖ ਰਹੇ ਬਿਲਕੁਲ ਪਤਾ ਨਹੀਂ ਸੀ ਰਮੇਸ਼ ਦਾ ਪਛੋਕੜ ਕਿ ਹੁਣ ਪਤਾ ਲੱਗਿਆ ਉਹ ਤਾਂ ਪਛੋਕੜ ਚੱਕਦਾ ਜੀ ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ ਇਹ ਉਸ ਸੰਦੀਪ ਕਿੰਨੇ ਮਾਮਲੇ ਦਾ ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ 2012 ਦੇ ਵਿੱਚ 302 ਦਾ ਮਾਮਲਾ ਦਰਜ ਹੈ ਉਸ ਤੋਂ ਇਲਾਵਾ 2 ਐਫਆਈਆਰ ਉਸ ਤੇ ਹੋਰ ਦਰਜ ਹੈਗੇ ਨੇ ਕੋਈ ਕੋਈ ਸਜ਼ਾ ਹੋਇਆ 302 ਮਾਮਲੇ 'ਚ ਕੀ ਹਾਲਤ ਹੈ 302 ਮਾਮਲੇ 'ਚ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਤੇ ਉਹ ਇਸ ਵਕਤ ਜ਼ਮਾਨਤ 'ਤੇ ਹੈਗਾ 9 ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ ਇਸ ਵਕਤ ਬਾਅਦ ਜਮਾਨਤ 'ਤੇ ਸਰਮ ਗੱਡੀ ਕਿਰਾਏ ਤੇ ਲੈ ਕੇ ਗਈ ਸੀ ਕਿ ਜਦੋਂ ਉਹਦੀ ਆਪਣੀ ਹੈਗੀ ਇਹ ਜਿਹੜੀ ਗੱਡੀ ਹੈਗੀ ਇਹ ਵਾਈਟ ਸਵਿਫਟ ਇਹ ਇਹਦੀ ਸੰਦੀਪ ਜੀ ਹੈਗੀ ਹੈ ਇਹ ਆਪ ਹੀ ਯੂਜ਼ ਕਰਦਾ ਸੀਗਾ ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨਾਂ ਨੂੰ ਆਈਡੈਂਟੀਫਾਈ ਕਰਨ ਦਾ ਰੀਮਾਨ ਜੀ ਸਾਹਮਣੇ ਇਹਦੇ ਕਲੂ ਕਿੱਥੋਂ ਮਿਲੇਗਾ ਕਿਉਂਕਿ ਰਾਤ ਦੀ ਬਾਤ ਦਾ ਹੈਗੀ 12 ਵਜੇ ਦੀ ਤੇ ਉਹ ਸੀਸੀਟੀਵੀ ਕੈਮਰੇ ਵਿੱਚ ਵੀ ਜਿਹੜੀਆਂ ਪਿਕ ਜੜੀਆਂ ਆਈਆਂ ਉਹ ਕਲੀਅਰ ਨਹੀਂ ਸੀ ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕੁਝ ਹਿਊਮਨ ਇੰਟਲ ਨਾਲ ਤੇ ਕੁਝ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਉਹ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ ਹਾਂ ਜੀ ਮਾਫ ਕਰਿਆ ਹਾਂ ਜੀ ਹਾਂ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਤੇ ਲੇਕ ਨੂੰ ਦਾਂਗੇ ਨਹੀਂ ਸਕਦੇ ਹਾਂ ਜੀ ਪੇਸ਼ ਕਰਨਾ ਹੈਗੇ ਪੇਸ਼ ਕਰਕੇ ਜਿਨਾਂ ਦੇ ਹੰਦਾ ਵੀ ਰਿਮਾਂਡ ਮਿਲੇਗਾ ਤੁਹਾਨੂੰ ਅਸੀਂ ਕੰ ਇੱਕ ਕ੍ਰਾਈਮ ਮੀਟਿੰਗ ਵੀ ਸਾਡੀ ਇਹ ਪਹਿਲਾਂ ਹੋਈ ਸੀਗੀ ਉਹ ਮੇਨ ਮੀਟਿੰਗ ਜਿਹੜੀ ਉਹ ਪੰਚਾਇਤ ਇਲੈਕਸ਼ਨ ਦੀ ਸੀਗੀ ਕਿ ਪੰਚਾਇਤ